ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਆਪਣੀ ਚੈਨਲ ਤੇ ਪਹਿਲੀ ਵਾਰ ਆਉਂਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਜੀ। ਤੇ ਚਲੋ ਜੀ, ਵੱਜ ਗਏ ਨੇ ਸਵੇਰ ਦੇ ਪੌਣੇ ਬਾਰਾਂ, ਬਾਰਾਂ ਵੱਜਣ ਵਾਲੇ ਨੇ ਤੇ ਆਪਾਂ ਚਲੋ ਤੁਹਾਡੇ ਨਾਲ ਲਾਈਵ ਹੋਏ ਹਾਂ। ਮੈਂ ਲਾਈਵ ਦੇ ਵਿੱਚ ਤੁਹਾਨੂੰ ਆਪਾਂ ਨੀਡਲ ਥ੍ਰੈਡ ਵਰਕ ਵਾਲੇ ਸੂਟ ਦਿਖਾਵਾਂਗੇ। ਜਲਦੀ ਜਲਦੀ ਭੈਣਾਂ ਜੁਆਇਨ ਹੋ। ਲਾਈਟ ਲਾ ਦੇ ਮਾੜੀ ਇੱਧਰਲੀ। ਪਲੀਜ਼ ਜਿਨ੍ਹਾਂ ਨੇ ਭੈਣਾਂ ਨੇ, ਵੀਰਾਂ ਨੇ ਆਪਣੇ ਆਰ ਕੇ ਨੰਬਰਦਾਰ ਬੁਟੀਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਥੋੜਾ ਜਿਹਾ ਲੇਟ ਹੋ ਗਏ ਜੀ, ਪਹਿਲਾਂ ਕਸਟਮਰ ਆ ਗਏ ਦੁਕਾਨ ਤੇ, ਤਾਂ ਕਰਕੇ ਥੋੜਾ ਜਿਹਾ ਲੇਟ ਹੋ ਗਏ ਲਾਈਵ ਦੇ ਵਿੱਚ ਆਉਣ ਤੋਂ ਨਹੀਂ। ਤੇ ਵੈਸੇ ਆਪਣਾ ਟਾਈਮ ਲਾਈਵ ਦਾ ਗਿਆਰਾਂ, ਸਵਾ ਗਿਆਰਾਂ ਦਾ ਹੈਗਾ ਤੇ ਅੱਜ ਥੋੜਾ ਜਿਹਾ ਲੇਟ ਹੋ ਗਏ। ਚਲੋ ਆਪਾਂ ਤੁਹਾਨੂੰ ਨਾਲੇ ਸੋਹਣੇ ਸੋਹਣੇ ਸੂਟ ਦਿਖਾਉਂਦੇ, ਨਾਲੇ ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦੇਵਾਂਗੇ ਤੇ ਨਾਲੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਸ਼ੇਅਰ। ਤੇ ਜਰੂਰ ਜਲਦੀ ਜਲਦੀ ਜੁਆਇਨ ਹੋ ਭੈਣੋ। ਪਲੀਜ਼ ਲਾਈਵ ਨੂੰ ਲਾਈਕ ਜਰੂਰ ਕਰਦੇ ਜਾਓ। ਡਬਲ ਟੈਪ ਕਰਕੇ ਲਾਈਵ ਤੇ ਲਾਈਕ ਜਰੂਰ ਕਰ ਦਿਓ ਜੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਫਸਟ ਸੂਟ। ਦੇਖੋ ਜੀ, ਇਹ ਵਾਲਾ ਸੂਟ ਆਪਾਂ ਰੈਡੀ ਕੀਤਾ ਕਿਸੇ ਕਸਟਮਰ ਦਾ ਬਰਬਰੀ ਕਾਟਨ ਦੇ ਉੱਪਰ। ਬਰਬਰੀ ਕਾਟਨ ਦੇ ਉੱਤੇ ਇਹ ਵਾਲਾ ਸੂਟ ਰੈਡੀ ਕੀਤਾ ਆਪਾਂ ਨੇ। ਤੁਸੀਂ ਚੰਗੀ ਤਰ੍ਹਾਂ ਫਿਨਿਸ਼ਿੰਗ ਚੈੱਕ ਕਰੋ, ਨੇੜੇ ਤੋਂ ਆਪਾਂ ਤੁਹਾਨੂੰ ਫਿਨਿਸ਼ਿੰਗ ਵੀ ਦਿਖਾਵਾਂਗੇ ਇਹਦੀ। ਤੇ ਕਲਰ ਹੈਗਾ ਮਹਿੰਦੀ ਜੀ। ਕੀ ਹਾਲ ਹੈ ਭੈਣੇ? ਕੀ ਹਾਲ ਹੈ ਭੈਣੇ? ਬਹੁਤ ਵਧੀਆ ਦੀਦੀ, ਤੁਸੀਂ ਦੱਸੋ? ਵਧੀਆ। ਤੇ ਇਹ ਵਾਲਾ ਆ ਗਿਆ ਜੀ ਇਹਦਾ ਬਾਜੂ ਤੇ ਕੰਮ। ਇਹਦੇ ਵਿੱਚ ਇੱਕ ਆਪਾਂ ਨੋਟਸ ਵਰਕ ਦਾ ਫਲਾਵਰ ਬਣਾਇਆ। ਆਪਾਂ ਤੁਹਾਨੂੰ ਦੱਸਾਂਗੇ ਫਲਾਵਰ ਦੀ ਵੀ ਆਪਾਂ ਵੀਡੀਓ ਬਣਾਈ ਹੋਈ ਹੈਗੀ, ਆਪਾਂ ਨੂੰ ਥੋੜਾ ਜਿਹਾ ਪਾਉਣ ਦਾ ਟਾਈਮ ਨਹੀਂ ਮਿਲਦਾ ਵੀਡੀਓ। ਤੇ ਇਹ ਵਾਲਾ ਜਿਹੜੀ ਆਪਾਂ ਨੇ ਪੱਤੀਆਂ ਬਣਾਈਆਂ ਨੇ, ਫਲਾਈ ਟਾਂਕੇ ਦੀਆਂ ਬਣਾਈਆਂ ਨੇ ਤੇ ਕੁਛ ਕੁ ਪੱਤੀਆਂ ਆਪਾਂ ਇਹਦੀਆਂ ਬੁਲੀਅਨ ਸਟਿਚ ਨਾਲ ਬਣਾਈਆਂ ਨੇਗੀਆਂ। ਤੇ ਇਹ ਵਾਲਾ ਹੈਗਾ ਜੀ ਬੁਲੀਅਨ ਫਲਾਵਰ। ਤੁਸੀਂ ਨੇੜੇ ਤੋਂ ਇਹਦੀ ਫਿਨਿਸ਼ਿੰਗ ਚੈੱਕ ਕਰੋ, ਆਪਾਂ ਨੇੜੇ ਤੋਂ ਫਿਨਿਸ਼ਿੰਗ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਹਾਂ। ਪਲੀਜ਼ ਕਮੈਂਟ ਜ਼ਰੂਰ ਕਰਦੇ ਜਾਓ ਜੋ ਵੀ ਭੈਣ ਵੀਰ ਆਪਣੇ ਨਾਲ ਲਾਈਵ ਦੇ ਵਿੱਚ ਜੁਆਇਨ ਹੋਏ ਨੇ। ਜਿਹੜਾ ਇਹ ਕਲਰ ਹੈਗਾ ਜੀ ਮਹਿੰਦੀ ਕਲਰ ਦਾ, ਲਾਈਟ ਮਹਿੰਦੀ ਕਲਰ ਦਾ ਸੂਟ ਆ। ਹਾਂਜੀ ਬੇਟਾ ਜੀ।
ਉਹ ਲੈਂਸਸ ਜਿਹਨਾਂ ਸੂਟ ਪੈਕ ਕਰ ਦਿੰਦੇ ਲਿਫਾਫੇ।
ਕੀ ਪੁੱਤ?
ਸੂਟ ਪੈਕ ਕਰ
ਸੂਟਾਂ ਵਾਲੇ ਪੈਕਿੰਗ ਵਾਲੇ ਲਿਫਾਫੇ, ਹਾਂ ਇੱਕ ਮਿੰਟ ਮੈਂ ਦਿੰਦੀ ਆ। ਬਹੁਤ ਵਧੀਆ ਜੀ ਸੂਟ, thank you ਭੈਣੇ। ਲਓ, ਕਿੰਨੇ ਚਾਹੀਦੇ ਨੇ?
ਜਿੰਨੇ ਲੈਣੇ ਨੇ।
ਤੂੰ ਕਹਿੰਦੀ ਸੀ ਰਾਣੀ, ਰਾਣੀ ਦੀ ਕੁੜੀ ਹੈ ਨਾ ਤੂੰ?
ਬੱਬੂ ਦੀ।
ਅੱਗੇ ਫਿਰ ਮੰਮੀ ਨੂੰ ਭੇਜਣੀ ਸੀ ਨਾ ਕਿ ਮੰਮਾ ਨੇ ਆਂਟੀ ਨੇ ਬੁਲਾਇਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਚਲੋ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਸੂਟ ਇਹ ਵਾਲਾ, ਤੇ ਆਪਾਂ ਤੁਹਾਨੂੰ ਨੈਕ ਦਾ ਕੰਮ ਜਿਹੜਾ ਦਿਖਾਤਾ। ਦੇਖੋ, ਇਹ ਵਾਲੇ ਦਾ ਚੌਰਸ ਨੈਕ ਬਣਿਆ ਹੋਇਆ। ਤੁਸੀਂ ਰਾਉਂਡ ਨੈਕ, ਵੀ ਨੈਕ ਜੋ ਵੀ ਤੁਸੀਂ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ ਆਪਣੇ ਕੋਲੋਂ ਰੈਡੀ। ਇਹ ਵਾਲਾ ਮਹਿੰਦੀ ਕਲਰ ਦਾ ਸੂਟ ਹੈ ਜੀ ਜਿਹੜਾ, ਇਹ ਸਟਫ ਹੈ ਬਰਬਰੀ ਕਾਟਨ ਦਾ। ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰਦੇ ਜਾਓ ਜੀ। ਇਹ ਵਾਲਾ ਹੈਗਾ ਇਹਦੀ ਬਾਜੂ ਤੇ ਕੰਮ, ਤੇ ਇਹ ਵਾਲਾ ਹੈਗਾ ਜੀ ਇਹਦਾ ਘੇਰ ਤੇ ਕੰਮ। ਦੇਖੋ, ਘੇਰ ਤੇ ਵੀ ਸਾਰਾ ਡਬਲ ਲੇਅਰ ਦਾ ਕੰਮ ਹੋਇਆ ਹੋਇਆ। ਨਾਈਸ, thank you ਜੀ। ਸਤਿ ਸ੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ ਜੀ। ਥੋੜੇ ਜਿਹਾ ਪਤਾ ਕੀ ਹੈ, ਫੋਨ ਦੂਰ ਰੱਖਿਆ ਹੋਇਆ ਹੈਗਾ, ਮੈਨੂੰ ਥੋੜ੍ਹਾ ਜਿਹਾ ਕਮੈਂਟ ਪੜ੍ਹਨ ਦੇ ਵਿੱਚ ਦਿੱਕਤ ਆਉਂਦੀ ਥੋੜ੍ਹੀ ਜਿਹੀ, ਮੈਨੂੰ ਵਰਕ ਕਰਕੇ ਨਾ ਥੋੜ੍ਹੀ ਜਿਹੀ ਨਿਗਾਹ ਦੀ ਪ੍ਰੋਬਲਮ ਆ ਰਹੀ ਹੈਗੀ। ਦੱਸੋ ਭੈਣੋ, ਸਾਰੀਆਂ ਠੀਕ ਠਾਕ ਹੋ? ਇਹ ਵਾਲਾ ਹੈਗਾ ਇਹਦਾ ਬਾਟਮ ਤੇ ਕੰਮ, ਇਹਦਾ ਬਾਟਮ ਤੇ ਵੀ ਕੰਮ ਆਊਗਾ ਤੇ ਘੇਰ ਤੇ ਵੀ ਕੰਮ ਹੈ ਤੇ ਬਾਜੂ ਤੇ ਵੀ ਕੰਮ ਹੈ ਤੇ ਨੈਕ ਤੇ ਵੀ ਕੰਮ ਹੈ। ਪੂਰਾ ਫੁੱਲ ਹੈਵੀ ਸੂਟ ਰੈਡੀ ਕੀਤਾ ਆਪਾਂ ਨੇ। ਤੁਸੀਂ ਫਿਨਿਸ਼ਿੰਗ ਤੁਹਾਨੂੰ ਨੇੜੇ ਤੋਂ ਆਪਾਂ ਦਿਖਾ ਦਿੱਤੀ ਹੈ। ਫਿਨਿਸ਼ਿੰਗ ਜਿਹੜੀ ਬਹੁਤ ਜ਼ਿਆਦਾ ਆਈ ਹੋਈ ਹੈਗੀ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਸੂਟ ਵਰਕ ਕੀਤਾ ਹੋਇਆ ਹੈਗਾ। ਟਾਂਕੇ ਦੇ ਵਿੱਚ ਆਪਾਂ ਇੱਕ ਬੁਲੀਅਨ ਫਲਾਵਰ ਬਣਾਇਆ ਹੋਇਆ, ਬੁਲੀਅਨ ਦੇ ਨਾਲ ਸਟਿਚ ਨਾਲ, ਤੇ ਇੱਕ ਨੋਟ ਸਟਿਚ ਨਾਲ ਬਣਾਇਆ ਹੋਇਆ ਫਲਾਵਰ। ਤੇ ਜਿਹੜੀਆਂ ਪੱਤੀਆਂ ਬਣਾਈਆਂ ਨੇ ਉਹਦੇ ਵਿੱਚ ਵੀ ਆਪਾਂ ਦੋ ਟਾਂਕੇ ਯੂਜ਼ ਕੀਤੇ ਨੇਗੇ, ਇੱਕ ਫਲਾਈ ਟਾਂਕੇ ਨਾਲ ਪੱਤੀ ਤਿਆਰ ਕੀਤੀ ਹੈ ਤੇ ਇੱਕ ਇਹਦੀ ਬੁਲੀਅਨ ਸਟਿਚ ਨਾਲ ਪੱਤੀ ਤਿਆਰ ਕੀਤੀ ਹੈ। ਤੁਸੀਂ ਨੇੜੇ ਤੋਂ ਇਹ ਵੀ ਚੈੱਕ ਕਰ ਸਕਦੇ ਹੋ। ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰਦੇ ਜਾਓ ਜੀ। ਰਮਨ ਧਾਲੀਵਾਲ, ਨਾਈਸ, thank you ਦੀਦੀ। ਤੇ ਇੱਕ ਜਿਹੜਾ ਆਪਾਂ ਇਹਦਾ ਦੁਪੱਟਾ ਕਰਵਾਇਆ, ਦੁਪੱਟਾ ਵੀ ਇਹਦਾ ਆਪਾਂ ਬਰਬਰੀ ਕਾਟਨ ਦੇ ਵਿੱਚ ਰੈਡੀ ਕਰਵਾਇਆ ਜੀ। ਦੁਪੱਟਾ ਜਿਹੜਾ ਹੈਗਾ ਬਹੁਤ ਹੀ ਸੋਹਣਾ ਸੌਫਟ ਦੁਪੱਟਾ, ਜਮੀ ਹਲਕਾ ਦੁਪੱਟਾ ਹੈਗਾ। ਜਮੀ ਇਹ ਦੁਪੱਟੇ ਨੂੰ ਲੈਤੇ ਨੂੰ ਵੀ ਨਹੀਂ ਪਤਾ ਲੱਗਦਾ ਹੈਗਾ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਟਾਈ ਡਾਈ ਬਾਰਡਰ ਬਣਾਇਆ ਹੈਗਾ ਤੇ ਸੈਂਟਰ ਦਾ ਜਿਹੜਾ ਇਹਦੇ ਵਿੱਚ ਹੈਗਾ ਸਾਰਾ ਪਲੇਨ ਹੈ, ਜਿੱਦਾਂ ਕਿ ਸ਼ਰਟ ਦਾ ਸਟਫ ਹੈ, ਬਸ ਉਦਾਂ ਦੀ ਇਹ ਸਟਫ ਹੈ ਜਿਹਦੇ ਵਿੱਚ ਐਂ ਡੱਬੀ ਜਿਹੀ ਬਣੀ ਹੋਈ ਹੈਗੀ ਇਸ ਤਰ੍ਹਾਂ। ਜਮੀ ਫੁੱਲ ਵਰਗਾ ਹਲਕਾ ਜਿਹਾ ਦੁਪੱਟਾ ਹੈਗਾ, ਪਿਓਰ ਵਾਂਗੂ ਦੁਪੱਟਾ ਲੱਗਦਾ ਇਹ ਲੈਣ ਦੇ ਵਿੱਚ। ਤੇ ਇਹ ਆਪਾਂ ਇਹਨੂੰ ਲੈਸ ਲਿੱਤੀ ਦੁਪੱਟੇ ਨੂੰ ਮਹਿੰਦੀ ਕਲਰ ਦੀ, ਸਿੰਗਲ ਕਲਰ ਦੀ ਲੈਸ ਲਾਈ ਹੈਗੀ। ਤੇ ਇਹ ਕਿਸੇ ਕਸਟਮਰ ਦਾ ਆਰਡਰ ਹੈ ਜੀ। ਜੀ ਅਗਰ ਬਾਈ ਤੁਸੀਂ ਵੀ ਇਹ ਸੂਟ ਨੂੰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵਿਦ ਦੁਪੱਟਾ, ਵਿਦ ਇਹੀ ਸਟਫ ਤੁਹਾਨੂੰ ਦੱਸਾਂਗੇ ਆਪਾਂ। ਇਹਦਾ ਪ੍ਰਾਈਸ ਹੈਗਾ ਜੀ ਛੱਬੀ ਸੌ, ਸ਼ਿਪਿੰਗ ਅਲੱਗ ਰਹੂਗੀ ਜੀ। ਛੱਬੀ ਸੌ ਦੇ ਵਿੱਚ ਇਹ ਸੂਟ ਤਿਆਰ ਹੋਊਗਾ ਇਸ ਸਟਫ ਦੇ ਵਿੱਚ। ਅਗਰ ਬਾਈ ਤੁਸੀਂ ਸਟਫ ਹੋਰ ਲਵਾਉਣਾ ਚਾਹੁੰਦੇ ਤਾਂ ਉਹਦਾ ਅਲੱਗ ਰੇਟ ਹੋ ਜਾਊਗਾ ਜੀ। ਇਹ ਇਹ ਸਟਫ ਦਾ ਰੇਟ ਆਪਾਂ ਤੁਹਾਨੂੰ ਦੱਸਿਆ ਹੈਗਾ। ਪ੍ਰਾਈਜ਼ ਜੀ, ਹਾਂਜੀ, ਪ੍ਰਾਈਜ਼ ਦੀਦੀ ਦਾ ਛੱਬੀ ਸੌ ਹੈਗਾ ਇਹ ਸੂਟ ਦਾ। ਬਰਬਰੀ ਕਾਟਨ ਦਾ ਸਟਫ ਰਹੂਗਾ ਤੇ ਦੁਪੱਟਾ ਵੀ ਜਿਹੜਾ ਬਹੁਤ ਸੋਹਣਾ ਹੈਗਾ।
ਢਾਈ ਮੀਟਰ ਦੀ ਕੱਟ ਰਹੂਗੀ ਦੁਪੱਟੇ ਦੀ ਤੇ ਦੁਪੱਟਾ ਇਸ ਤਰ੍ਹਾਂ ਟਾਈ ਡਾਈ, ਜਿੰਨੇ ਕਲਰ ਆਪਾਂ ਉਹਦੇ ਵਿੱਚ ਵਰਕ ਦੇ ਵਿੱਚ ਕੀਤੇ ਨੇਗੇ ਤੇ ਓਨੇ ਕਲਰ ਆਪਾਂ ਇਹਨੂੰ ਦੁਪੱਟੇ ਨੂੰ ਡਾਈ ਕਰਵਾਏ, ਦੁਪੱਟੇ ਨੂੰ ਲੈਸ ਲਾਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਅਗਲਾ ਦਿਖਾਉਂਦੇ ਆਂਗੇ। ਅਗਲਾ ਵੀ ਸੂਟ ਵੀ ਹੈਗਾ ਜੀ ਬਰਬਰੀ ਕਾਟਨ ਦੇ। ਸੂਟ ਬਰਬਰੀ ਕਾਟਨ ਦੇ ਵਿੱਚ ਹੀ ਹੈਗਾ। ਇਹਨੂੰ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹਾਂ, ਇਹ ਤੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਇਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ ਸੂਟ ਸਾਰੇ। ਦੇਖੋ ਜੀ, ਇਹ ਹੈਗਾ ਇਹਦਾ ਘੇਰ ਦਾ ਕੰਮ। ਅੱਜ ਵਾਲੇ ਸੂਟ ਸਾਰੇ ਨੀਡਲ ਥ੍ਰੈਡ ਵਰਕ ਵਾਲੇ ਰਹਿਣਗੇ, ਠੀਕ ਹੈ ਜੀ। ਤੁਸੀਂ ਕਿਵੇਂ ਹੋ? ਹਾਂਜੀ ਦੀਦੀ, ਵਧੀਆ ਜੀ, ਬਹੁਤ ਵਧੀਆ ਜੀ ਦੀ। ਤੇ ਇਹ ਵਾਲਾ ਦੇਖੋ, ਇਹਦੇ ਕਾਰਨਰ ਤੇ ਆ ਜਾਣਗੇ ਜਿਹੜੇ ਫਲਾਵਰ ਬਣੇ ਹੋਏ ਨੇ, ਇਹ ਇਹਦੇ ਕਾਰਨਰ ਤੇ ਨੇ ਇਸ ਤਰ੍ਹਾਂ। ਜਿਹੜਾ ਸੂਟ ਦਾ ਕਲਰ ਹੈ ਬਹੁਤ ਸੋਹਣਾ ਹੈਗਾ, ਤੁਸੀਂ ਦੇਖ ਹੀ ਸਕਦੇ ਹੋ। ਸੀ ਗ੍ਰੀਨ ਕਲਰ ਵੀ ਇਹਨੂੰ ਕਹਿੰਦੇ ਨੇ, ਡਾਰਕ ਫਰੋਜੀ ਕਲਰ ਵੀ ਇਹਨੂੰ ਕਹਿ ਦਿੰਦੇ ਨੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹਦੇ ਸਾਰੇ ਫਰੰਟ ਦੇ ਉੱਤੇ ਬੂਟੀ ਬਣੀ ਹੋਈ ਹੈਗੀ ਇਸ ਤਰ੍ਹਾਂ। ਬਹੁਤ ਸੋਹਣਾ ਪੀਸ ਰੈਡੀ ਹੋਏਗਾ। ਤੁਸੀਂ ਇਸ ਤਰ੍ਹਾਂ ਦਾ ਸੂਟ ਵਰਕ ਕਰਾਉਣਾ ਚਾਹੁੰਦੇ ਹੋ ਜੀ, ਇਹਦੇ ਨਾਲ ਵੀ ਆਪਾਂ ਦੁਪੱਟਾ ਡਾਈ ਕਰਵਾ ਕੇ ਦੇਵਾਂਗੇ, ਡਬਲ ਡਾਈ। ਇਹਦੇ ਨਾਲ ਦੁਪੱਟਾ ਹਲੇ ਡਾਈ ਆ ਹੋ ਕੇ ਨਹੀਂ ਆਇਆ। ਇਹਦੇ ਨਾਲ ਵੀ ਆਪਾਂ ਦੁਪੱਟਾ, ਜਿੱਦਾਂ ਪਹਿਲਾਂ ਦੁਪੱਟਾ ਦਿਖਾਇਆ ਤੁਹਾਨੂੰ, ਉਸ ਤਰ੍ਹਾਂ ਹੀ ਆਪਾਂ ਇਹਦੇ ਨਾਲ ਦੁਪੱਟਾ ਡਾਈ ਕਰਵਾਵਾਂਗੇ। ਇਸ ਪ੍ਰਾਈਜ਼ ਜੀ, ਹਾਂਜੀ ਦੀਦੀ, ਆਪਾਂ ਪ੍ਰਾਈਜ਼ ਦੱਸਿਆ ਜੀ ਵੀਡੀਓ ਦੇ ਵਿੱਚ। ਇਸ ਦਾ ਪ੍ਰਾਈਸ ਜਿਹੜਾ ਆਪਾਂ ਪਹਿਲਾਂ ਸੂਟ ਦਿਖਾਇਆ ਸੀ ਜੀ ਮਹਿੰਦੀ ਕਲਰ ਦਾ ਛੱਬੀ ਸੌ, ਤੇ ਇਹ ਵੀ ਦੁਪੱਟੇ ਨਾਲ ਸੇਮ ਪ੍ਰਾਈਸ ਦੇ ਵਿੱਚ ਹੀ ਸੂਟ ਰਹੂਗਾ, ਕਿਉਂਕਿ ਇਹਦਾ ਜਿਹੜਾ ਸਟੱਫ ਹੈ ਸੇਮ ਹੈਗਾ। ਬਾਕੀ ਤੁਸੀਂ ਦੇਖੋ, ਉਹਦੇ ਬਾਜੂ ਤੇ ਕੰਮ ਹੈ, ਬਾਟਮ ਤੇ ਕੰਮ ਹੈ ਤੇ ਘੇਰ ਤੇ ਵੀ ਕੰਮ ਹੈ, ਨੈਕ ਤੇ ਵੀ। ਇਸ ਦੇ ਸਾਰੇ ਫਰੰਟ ਦੇ ਉੱਤੇ ਬੁੱਟੀਆਂ ਨੇ ਤੇ ਇਹਦਾ ਜਿਹੜਾ ਬਾਜੂ ਦਾ ਕੰਮ ਹੈਗਾ ਉਹ ਵੀ ਤੁਹਾਨੂੰ ਦਿਖਾਉਂਦੇ ਹੈਗੇ। ਇਹਦਾ ਵੀ ਸੇਮ ਪ੍ਰਾਈਸ ਹੀ ਰਹੂਗਾ ਜੀ, ਕਿਉਂਕਿ ਇਹਦੇ ਵਿੱਚ ਆਪਾਂ ਨੇ ਹਲੇ ਦੁਪੱਟਾ ਜਿਹੜਾ ਤਿਆਰ ਕਰਵਾਉਣਾ ਹੈਗਾ, ਦੁਪੱਟਾ ਤੁਹਾਨੂੰ ਤਿਆਰ ਕਰਵਾ ਕੇ ਦੇਵਾਂਗੇ ਉਦਾਂ ਹੀ। ਇਹ ਇਹਦਾ ਹੈਗਾ ਬਾਜੂ ਦਾ ਕੰਮ। ਤੁਸੀਂ ਚੰਗੀ ਤਰ੍ਹਾਂ ਨੇੜੇ ਤੋਂ ਚੈੱਕ ਕਰੋ, ਫਿਨਿਸ਼ਿੰਗ ਆਪਾਂ ਤੁਹਾਨੂੰ ਦਿਖਾਵਾਂਗੇ। ਕਾਟਨ ਸਟੱਫ ਰਹੂਗਾ ਜੀ, ਬਰਬਰੀ ਕਾਟਨ ਦਾ ਸਟੱਫ ਰਹੂਗਾ। ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈਗਾ, ਠੀਕ ਹੈ ਜੀ। ਇਹ ਸਾਰੇ ਆਪਾਂ ਜਿਹੜੇ ਸੂਟ ਦਿਖਾਣੇ ਤੁਹਾਨੂੰ ਦੋ, ਇਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਦੁਬਾਰਾ ਇੱਕ ਵਾਰ ਚੰਗੀ ਤਰ੍ਹਾਂ ਫਿਰ ਤੋਂ ਦੇਖੋ, ਆਪਾਂ ਇਹਦਾ ਜਿਹੜਾ ਵਰਕ ਹੈ ਤੁਹਾਨੂੰ ਦਿਖਾ ਦਿੰਦੇ ਆ। ਇਸ ਤਰ੍ਹਾਂ ਇਹਦੀ ਦੇਖੋ ਬੁੱਟੀ ਬਣੀ ਹੋਈ ਹੈਗੀ ਤੇ ਇਸ ਤਰ੍ਹਾਂ ਇਹਦੇ ਕੋਰਨਰ ਤੇ ਫਲਾਵਰ ਨੇ ਕੁੰਜਿਆਂ ਤੇ ਬਣੇ ਹੋਏ ਨੇ। ਇਸ ਤਰ੍ਹਾਂ ਛੋਟੀ ਜਿਹੀ ਵੇਲ ਬਣੀ ਹੋਈ ਹੈਗੀ ਕੋਰਨਰ ਤੇ। ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਡਬਲ ਟੱਚ ਕਰਕੇ ਲਾਈਕ ਹੋ ਜਾਂਦਾ। ਪਲੀਜ਼ ਲਾਈਵ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਜੇ ਵੀ ਕੋਈ ਭੈਣ ਚੈਨਲ ਤੇ ਨਵੇਂ ਆਏ ਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਇੱਕ ਆਪਣਾ ਆਰ ਕੇ ਨੰਬਰਦਾਰ ਬੁਟੀਕ ਚੈਨਲ ਹੈ ਜੀ, ਉਹ ਆਪਾਂ ਹਲੇ ਨਵਾਂ ਚੈਨਲ ਬਣਾਇਆ। ਪਲੀਜ਼ ਉਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਉਸ ਨੂੰ ਵੀ ਸਬਸਕ੍ਰਾਈਬ ਕਰੋ। ਚਲੋ ਜੀ, ਆਪਾਂ ਨੈਕਸਟ ਦਿਖਾਉਂਦੇ ਤੁਹਾਨੂੰ ਸੂਟ। ਇਹ ਹੈਗਾ ਜੀ ਫੈਬਰਿਕ ਜਾਰਜੱਟ, ਇਹਨੂੰ ਲਾਈਨਿੰਗ ਲੱਗੂਗੀ, ਲਾਈਨਿੰਗ ਵੀ ਇਹਨੂੰ ਟਾਫਟਾ ਦੀ ਲੱਗੂਗੀ ਜੀ, ਠੀਕ ਹੈ। ਇਹਦਾ ਦੇਖੋ ਗਰਲ ਲੁੱਕ ਰੈਡੀ ਹੋਇਆ ਇਹ ਵਾਲਾ ਪੀਸ। ਦੇਖੋ ਜੀ, ਇਹਦਾ ਹੈਗਾ ਨੈਕ ਦਾ ਕੰਮ, V neck, V neck ready ਹੋਇਆ।
ਤੇ ਇਹ ਵਾਲਾ ਹੈਗਾ ਜੀ ਇਹਦਾ ਬਾਜੂ ਦੇ ਕੰਮ, ਜੇ ਬਾਟਮ ਤੇ ਲਾ ਲਓ, ਦੋਨਾਂ ਤੇ ਹੋਇਆ ਹੈਗਾ। ਇਹ ਵਾਲਾ ਇਹਦੀ ਬਾਟਮ ਤੇ ਕੰਮ ਹੈ ਇਸ ਤਰ੍ਹਾਂ। ਗਰਲਸ ਲੁੱਕ ਪੀਸ ਰੈਡੀ ਹੋਇਆ ਜੀ ਇਹ ਵਾਲਾ। ਇਹ ਵਾਲਾ ਇਹਦੀ ਬਾਟਮ ਤੇ ਕੰਮ ਹੈ ਤੇ ਇਹੀ ਸੇਮ ਕੰਮ ਇਹਦੇ ਬਾਜੂ ਦੇ ਉੱਤੇ। ਇਸ ਤਰ੍ਹਾਂ ਛੋਟੀ ਛੋਟੀਆਂ ਹਲਕੀਆਂ ਹਲਕੀਆਂ ਜਿਹੀ ਬੁੱਟੀ ਬਣੀ ਹੋਈ ਹੈ। ਬੁਲੀਅਨ ਰੋਜ਼ ਬਣਾਇਆ ਇਹਦੇ ਵਿੱਚ ਆਪਾਂ ਨੇ, ਜਿਹੜਾ ਫਲਾਈ ਟਾਂਕਾ ਪੱਤੀ ਨੂੰ ਦਿੱਤਾ ਹੈਗਾ। ਤੇ ਇਸ ਤਰ੍ਹਾਂ ਦੇਖੋ ਤੁਸੀਂ ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰੋ, ਫਿਨਿਸ਼ਿੰਗ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੈ। ਇੱਕ ਸਿੰਪਲ ਜਿਹਾ ਸੂਟ ਰੈਡੀ ਹੋਇਆ ਇਹ। ਫੈਬਰਿਕ ਹੈਗਾ ਜਾਰਜੱਟ। ਇਹਨੂੰ ਟਾਫਟਾ ਦੀ ਲਾਈਨਿੰਗ ਲੱਗੂਗੀ ਜੀ। ਜਿਹੜਾ ਇਹ ਕਲਰ ਹੈਗਾ ਗਾਜਰੀ ਜਿਹਾ ਕਲਰ ਹੈ। ਜਿਹੜਾ ਇਹ ਵਾਲਾ ਸੂਟ ਹੈ, ਇਹ ਵਾਲਾ ਸੂਟ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ ਵਿਦਆਊਟ ਦੁਪੱਟਾ। ਵਿਦਆਊਟ ਦੁਪੱਟਾ ਇਹਦਾ ਪ੍ਰਾਈਸ ਦੱਸਾਂਗੇ ਆਪਾਂ ਤੁਹਾਨੂੰ, ਕਿਉਂਕਿ ਦੁਪੱਟਾ ਕਸਟਮਰ ਇਹਦੇ ਨਾਲ ਹਨਾ ਵੀ ਐ ਹੋ ਜਾਂਦਾ ਵੀ ਕੀ ਪਤਾ ਕਿਸ ਤਰ੍ਹਾਂ ਦਾ ਦੁਪੱਟੇ ਦੀ ਚੁਆਇਸ ਹੋਵੇ ਹਨਾ, ਕਸਟਮਰ ਨੇ ਕਿੱਦਾਂ ਦਾ ਦੁਪੱਟਾ ਇਹਦੇ ਨਾਲ ਤਿਆਰ ਕਰਵਾਉਣਾ ਹੈਗਾ। ਵੈਸੇ ਇਹਦੇ ਨਾਲ ਦੇਖੋ ਥੋੜਾ ਜਿਹਾ ਸਿੰਥੈਟਿਕ ਹੀ ਦੁਪੱਟਾ ਵਧੀਆ ਲੱਗੂਗਾ, ਜਿਵੇਂ ਕਿ ਚਨੂਨ ਵਗੈਰਾ ਜਾਂ ਇੱਕ ਬੰਬਰ ਜਿਹਾ ਜੱਟ ਆਉਂਦਾ ਹੈਗਾ, ਉਹਦੇ ਨਾਲ ਦੁਪੱਟਾ ਵੀ ਇਹੀ ਵਧੀਆ। ਅਸੀਂ ਆਪਣੇ ਕੋਲੋਂ ਸਟੱਫ ਦੇਈਏ ਤਾਂ ਵਰਕ ਕਰ ਦੋਗੇ? ਹਾਂਜੀ। ਕਿੱਥੋਂ ਤੁਸੀਂ? ਹਾਂਜੀ, ਆਪਾਂ ਤੁਸੀਂ ਜਿਵੇਂ ਵੀ ਵਰਕ ਕਰਵਾ ਸਕਦੇ ਹੋ। ਜਿਹੜੇ ਆਪਣੇ ਵਰਕ ਦੇ ਪ੍ਰਾਈਸ ਹੈਗੇ ਨੇ ਜੀ, ਨੌ ਸੌ ਤੋਂ ਸਟਾਰਟਿੰਗ ਹੈ, ਤੇਰਾਂ, ਚੌਦਾਂ, ਪੰਦਰਾਂ ਸੌ ਤੱਕ ਵਰਕ ਦੇ ਪ੍ਰਾਈਸ ਨੇਗੇ। ਜਿਵੇਂ ਕਿ ਹਲਕੇ ਭਾਰੇ ਦੇ ਹਿਸਾਬ ਨਾਲ ਤੁਹਾਨੂੰ ਆਈਡੀਆ ਦੱਸਤਾ ਕਿ ਆਪਣਾ ਜਿਹੜਾ ਹਲਕੇ ਤੋਂ ਹਲਕਾ ਵਰਕ ਹੈ ਜੀ, ਨੌ ਸੌ ਤੋਂ ਸਟਾਰਟ ਹੈ, ਨੀਡਲ ਥ੍ਰੈਡ ਵਰਕ ਹੈ ਜਿਹੜਾ। ਤੇ ਉਸ ਤੋਂ ਬਾਅਦ ਵਿੱਚ ਜਿਹੜੇ ਹੈਗੇ ਨੇ ਵਰਕ ਤੇਰਾਂ, ਚੌਦਾਂ, ਪੰਦਰਾਂ ਸੌ ਦੀ ਰੇਂਜ ਤੱਕ ਜਿਹੜੇ ਹੈਗੇ ਨੇ ਵਰਕ ਹੈਗੇ ਨੇ, ਠੀਕ ਹੈ ਜੀ। ਹੁਣ ਤੁਸੀਂ ਪੁੱਛ ਸਕਦੇ ਹੋ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ ਤੁਸੀਂ ਕਿਹੜਾ ਵਰਕ ਜਾਣਨਾ ਚਾਹੁੰਦੇ ਹੋ, ਕਿਹੜਾ ਵਰਕ ਤੁਹਾਨੂੰ ਪਸੰਦ ਆਇਆ, ਆਪਾਂ ਉਹਦਾ ਪ੍ਰਾਈਸ ਤੁਹਾਨੂੰ ਅਲੱਗ ਤੋਂ ਦੱਸ ਦਾਂਗੇ। ਇਹ ਆਪਾਂ ਵਿਦ ਸਟੱਫ ਪ੍ਰਾਈਸ ਦੱਸਿਆ ਜੀ ਇਹਦਾ। ਇਹਦਾ ਵਿਦ ਸਟੱਫ ਪ੍ਰਾਈਸ ਹੈਗਾ ਜੀ ਤੇਰਾਂ ਸੌ ਪੰਜਾਹ, ਵਿੱਚ ਹੀ ਵਰਕ ਤੇ ਵਿੱਚ ਸਟੱਫ, ਕਿਉਂਕਿ ਇਹ ਜਾਰਜਟ ਫੈਬਰਿਕ ਹੈ ਜੀ। ਅਦਰਵਾਈਜ਼ ਕਈ ਵਾਰ ਆਪਦੇ ਉਹਦੇ ਹਿਸਾਬ ਨਾਲ ਕਲਰ ਲੈਂਦਾ ਹੈ ਨਾ ਕਸਟਮਰ, ਨਹੀਂ ਮਤਲਬ ਉਹ ਕਲਰ ਮਿਲਦਾ ਤਾਂ ਅਸੀਂ ਡਾਈ ਕਰਵਾ ਦਿੰਦੇ ਹਾਂ। ਉਹ ਤੁਹਾਨੂੰ ਦੱਸਿਆ ਜਾਊਗਾ ਕਿ ਆਪਾਂ ਇਹ ਡਾਈ ਕਰਵਾਇਆ ਕਣਕਵਾਲ ਤੋਂ ਜੀ। ਠੀਕ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਭੇਜ ਸਕਦੇ ਹੋ, ਆਪਦਾ ਸਟੱਫ ਤੇ ਵਰਕ ਕਰਾ ਸਕਦੇ ਹੋ। ਸੇਮ ਸੂਟ ਇਹ ਹੋਇਆ ਜੀ ਬਲੈਕ ਕਲਰ ਦੇ ਉੱਪਰ ਰੈਡੀ। ਦੇਖੋ, ਇਹ ਵੀ ਵੀ ਨੈਕ ਰੈਡੀ ਹੋਇਆ ਹੋਇਆ ਇਸ ਤਰ੍ਹਾਂ। ਤੁਸੀਂ ਨੇੜੇ ਤੇ ਇਹਦੀ ਫਿਨਿਸ਼ ਚੈੱਕ ਕਰੋ। ਸੇਮ ਵਰਕ ਉਹੀ ਹੋਊ ਰਹੂਗਾ, ਉਸ ਤਰ੍ਹਾਂ ਬੁਲੀਅਨ ਟਾਂਕੇ ਨਾਲ ਇਹਦਾ ਫਲਾਵਰ ਬਣਾਇਆ ਤੇ ਫਲਾਈ ਟਾਂਕੇ ਨਾਲ ਇਹਦੀਆਂ ਪੱਤੀਆਂ ਬਣਾਈਆਂ ਨੇ, ਜਿਹੜੀਆਂ ਆਪਾਂ ਟਾਹਣੀਆਂ ਬਣਾਈਆਂ ਨੇ ਜੀ। ਇਹ ਵੀ ਤੁਸੀਂ ਦੇਖ ਸਕਦੇ ਹੋ, ਬੈਕ ਸਟਿਚ ਨਾਲ ਬਣਾਈਆਂ ਹੋਈਆਂ ਨੇ, ਠੀਕ ਹੈ ਜੀ। ਇਹਦੇ ਫਲਾਵਰ ਦੇ ਵਿੱਚ ਇੱਕ ਮੋਤੀ ਲੱਗਿਆ ਹੋਇਆ ਹੈਗਾ ਤੇ ਉਸ ਤਰ੍ਹਾਂ ਹੀ ਕੰਮ ਇਹਦੀ ਬਾਜੂ ਤੇ ਰਹੂਗਾ, ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਸੂਟ ਦਿਖਾਇਆ, ਤੇ ਇਸ ਤਰ੍ਹਾਂ ਕੰਮ ਰਹੂਗਾ ਜੀ ਇਹਦੀ ਬਾਟਮ ਦੇ ਉੱਤੇ, ਠੀਕ ਹੈ। ਇਹਦਾ ਪ੍ਰਾਈਸ ਹੈਗਾ ਜੀ ਤੇਰਾਂ ਸੌ ਪੰਜਾਹ, ਜਾਰਜਟ ਫੈਬਰਿਕ ਦਾ, ਬਿਨਾਂ ਦੁਪੱਟੇ ਤੋਂ। ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਅਗਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਦੁਪੱਟੇ ਤੋਂ ਅਲੱਗ ਤੋਂ ਹੋ ਜਾਊਗਾ, ਠੀਕ ਹੈ ਜੀ।
ਇਹ ਹੈਗੇ ਸੀ ਜੀ ਆਪਣੇ ਅੱਜ ਦੇ ਨੀਡਲ ਥ੍ਰੈਡ ਵਰਕ ਵਾਲੇ ਸੂਟ। ਤੇ ਆਪਾਂ ਨੇ ਹੁਣ ਰੱਖੜੀ ਸੇਲ ਮੇਲਾ ਵੀ ਲਾਇਆ ਹੋਇਆ ਰੱਖੜੀ ਵਾਸਤੇ, ਤੇ ਕਾਟਨ ਦੇ ਸੂਟਾਂ ਦਾ ਵਿੱਚ ਦੁਪੱਟਾ ਵੀ ਉਹਨਾਂ ਦੇ ਹੈਗਾ। ਬੇਜੋ ਇੱਕ ਮਿੰਟ ਵੀ ਪਲੀਜ਼ ਜਿਹੜੇ ਭੈਣ ਵੀ ਚੈਨਲ ਤੇ ਨਵੇਂ ਆਏ ਨੇ ਆਪਣੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਕਿਸ ਤਰ੍ਹਾਂ ਦੇ ਸੂਟ ਲੱਗਦੇ ਨੇ, ਕਿਸ ਤਰ੍ਹਾਂ ਪ੍ਰਾਈਸ ਲੱਗਦਾ ਆਪਣਾ ਤੁਹਾਨੂੰ, ਠੀਕ ਹੈ ਜੀ। ਵੈਸੇ ਆਪਾਂ ਪ੍ਰਾਈਜ਼ ਬਹੁਤ ਹਨਾ ਸੋਚ ਸਮਝ ਕੇ ਰੱਖੇ ਹੁੰਦੇ ਨੇ ਕਿ ਕਿਉਂਕਿ ਆਪਾਂ ਜ਼ਿਆਦਾ ਹਨਾ ਨਾ ਹੀ ਲਾਲਚ ਕਰਦੇ ਇਸ ਤਰ੍ਹਾਂ ਵੀ ਚਲੋ ਇੰਨਾ ਤਾਂ ਮਿਲ ਹੀ ਜਾਂਦਾ ਹੈਗਾ, ਜਿੰਨਾ ਕੁ ਆਪਣੀ ਮਿਹਨਤ ਦਾ ਮੁੱਲ ਆਪਾਂ ਉਸ ਹਿਸਾਬ ਨਾਲ ਹੀ ਜਿਹੜਾ ਸੂਟ ਦਾ ਪ੍ਰਾਈਜ਼ ਰੱਖਦੇ ਹਾਂ। ਜੇ ਤੁਸੀਂ ਆਪਣੇ ਕੋਲੋਂ ਕੋਈ ਵਰਕ ਭੇਜ ਕੇ ਆਪਣੇ ਕੋਲੋਂ ਵਰਕ ਕਰਾਉਣਾ ਚਾਹੁੰਦੇ ਹੋ, ਕੋਈ ਹੋਰ ਤੁਹਾਡੇ ਪਸੰਦ ਹੁੰਦਾ ਹੈ ਨਾ ਵਰਕ, ਤੁਸੀਂ ਉਸ ਤਰ੍ਹਾਂ ਵੀ ਕਰਵਾ ਸਕਦੇ ਹੋ। ਜੇ ਕੋਈ ਆਪਣੇ ਆਪਾਂ ਵੈਸੇ ਵੀਡੀਓ ਬਹੁਤ ਪਾਈਆਂ ਹੁੰਦੀਆਂ ਨੇਗੀਆਂ ਨੀਡਲ ਥ੍ਰੈਡ ਵਰਕ ਵਾਲੇ ਸੂਟਾਂ ਦੀਆਂ, ਤੁਸੀਂ ਉਹਨਾਂ ਦੇ ਵਿੱਚੋਂ ਵੀ ਡਿਜ਼ਾਈਨ ਸਿਲੈਕਟ ਕਰਕੇ ਸਾਡੇ ਕੋਲੋਂ ਜਾਣਕਾਰੀ ਲੈ ਸਕਦੇ ਹੋ, ਕਰਵਾ ਸਕਦੇ ਹੋ, ਆਪਣੇ ਸਟੱਫ ਤੇ ਵੀ ਕਰਵਾ ਸਕਦੇ ਹੋ, ਸਾਡੇ ਕੋਲ ਵੀ ਸਟੱਫ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਐਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਸਟੱਫ ਵੀ ਆਪਣਾ ਹੀ ਲਾਵਾਂਗੇ, ਤੇ ਤੁਸੀਂ ਆਪਣੇ ਕੋਲੋਂ ਵੀ ਭੇਜ ਕੇ ਸਟੱਫ ਆਪਣੇ ਕੋਲੋਂ ਵਰਕ ਜਿਹੜਾ ਕਰਵਾ ਸਕਦੇ ਹੋ, ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਪ੍ਰਿੰਟ ਸੂਟ ਦਿਖਾਉਂਦੇ ਹਾਂ ਕੁਛ ਕੁ, ਐਦਾਂ ਹੀ ਦਿਖਾ ਦਿੰਦੇ ਜੀ ਕੈਮਰਾ ਚੱਕ ਕੇ। ਦੇਖੋ ਜੀ, ਆਪਾਂ ਤੁਹਾਨੂੰ ਆਪਣੀ ਸ਼ਾਪ ਦਿਖਾਉਂਦੇ ਹਾਂ ਸਾਰੀ। ਆਪਣੀ ਸ਼ਾਪ ਤੇ ਆਪਾਂ ਹਰ ਇੱਕ ਚੀਜ਼, ਹਰ ਇੱਕ ਵੈਰਾਈਟੀ ਰੱਖੀ ਤੇ ਆਪਾਂ ਇਹਨਾਂ ਸੂਟਾਂ ਦੀ ਸੇਲ ਲਾਈ ਹੋਈ, ਜਿਵੇਂ ਕਿ ਕਾਟਨ ਦੇ ਸੂਟ। ਇਹ ਵਾਲਾ ਜੀ ਖਾਦੀ ਕਾਟਨ ਦਾ ਸੂਟ ਹੈਗਾ। ਇੱਕ ਵਾਰ ਆਪਾਂ ਤੁਹਾਨੂੰ ਇੱਕ ਦੋ ਪੀਸ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹੈਗੇ, ਤੇ ਜੇ ਤੁਹਾਨੂੰ ਪਸੰਦ ਆਉਂਦੇ ਨੇ, ਤੁਸੀਂ ਮੰਗਾਉਣਾ ਚਾਹੁੰਦੇ, ਜਿਵੇਂ ਹੁਣ ਰੱਖੜੀ ਤੇ ਕੋਈ ਨਾ ਕੋਈ ਆ ਜਾਂਦਾ, ਕਿਸੇ ਨੂੰ ਦੇਣਾ ਪੈ ਜਾਂਦਾ ਭੈਣ ਭਰਾ ਨੂੰ। ਦੇਖੋ ਜੀ, ਇਹ ਆਹ ਵਾਲਾ ਸੂਟ, ਇਹ ਵਾਲੀ ਹੈਗੀ ਇਹਦੀ ਬਾਟਮ। ਜਿਵੇਂ ਕਿ ਹੁਣ ਤਾਂ ਦੇਖੋ ਉੱਚੀਆਂ ਸ਼ਰਟਾਂ ਦਾ ਹਨਾ ਟ੍ਰੈਂਡ ਆ ਗਿਆ, ਇਹਨਾਂ ਦੀ ਪਹਿਲਾਂ ਬਸ ਲੈਂਥ ਘੱਟ ਸੀਗੀ, ਜਾਣੀ ਕਿ ਸ਼ਰਟਾਂ ਹੁਣ ਦੇਖੋ ਲੈਂਥ 'ਚ ਪਾਉਂਦੇ ਹੁੰਦੇ ਸੀ, ਤਾਂ ਕਰਕੇ ਸੇਲ ਘੱਟ ਹੁੰਦੇ ਸੀਗੇ ਸੂਟ। ਤੇ ਇਹ ਵਾਲਾ ਆ ਗਿਆ ਇਹਦਾ ਗਲੇ ਦਾ ਕੰਮ ਦੇਖੋ, ਖਾਦੀ ਕਾਟਨ ਸਟੱਫ ਰਹੂਗਾ ਜੀ। ਇਹਦੇ ਨਾਲ ਜਿਹੜਾ ਦੁਪੱਟਾ ਰਹੂਗਾ, ਦੁਪੱਟਾ ਵੀ ਕਾਟਨ ਦਾ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਆ, ਤਿੰਨ ਚਾਰ ਕਲਰ ਨੇਗੇ। ਦੇਖੋ ਜੀ, ਆ ਵੀ ਆ ਗਿਆ, ਗਲੇ ਦਾ ਕੰਮ ਆ ਗਿਆ, ਤੇ ਇਹ ਵਾਲੀ ਆ ਗਈ ਇਹਦੀ ਬਾਟਮ। ਦੁਪੱਟਾ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਾਲ ਟੰਗ ਕੇ। ਦੁਪੱਟੇ ਇੱਧਰ ਉੱਧਰ ਹੋਏ ਪਏ ਨੇ ਕਈ ਵਾਰ, ਕਿਉਂਕਿ ਤਿੰਨ ਚਾਰ ਦਿਨਾਂ ਦੀ ਸੇਲ ਆਈ ਹੋਈ ਹੈ ਨਾ, ਖਲਾਰਾ ਜਿਹਾ ਪਿਆ ਹੋਇਆ, ਚੀਜ਼ਾਂ ਦਾ ਪਤਾ ਨਹੀਂ ਲੱਗ ਰਿਹਾ ਹੈਗਾ। ਦੁਪੱਟੇ ਇੱਕ ਦੂਜੇ ਸੂਟਾਂ 'ਚ ਕਈ ਵਾਰ ਇੱਧਰ ਉੱਧਰ ਹੋ ਜਾਂਦੇ ਨੇ। ਦੁਪੱਟੇ ਵੈਸੇ ਇਹਨਾਂ ਨਾਲ ਹੈਗੇ ਨੇ, ਦੁਪੱਟੇ ਵੀ ਵਧੀਆ ਨੇ, ਕਾਟਨ ਦੇ ਦੁਪੱਟੇ ਨੇਗੇ। WhatsApp number, ਹਾਂਜੀ ਦੀਦੀ, ਵੈਸੇ WhatsApp ਆਪਣੇ ਜਿੰਨੇ ਵੀ ਸੂਟਾਂ ਦੀਆਂ ਵੀਡੀਓ ਪਾਈਆਂ ਹੁੰਦੀਆਂ ਨੇ, ਆਪਣੇ ਹਰ ਇੱਕ ਵੀਡੀਓ ਦੇ ਉੱਤੇ WhatsApp number ਹੈਗਾ, ਤੁਸੀਂ ਉਹ ਤੇ ਜਾ ਕੇ ਆਪਾਂ ਨੂੰ WhatsApp message ਕਰ ਸਕਦੇ ਹੋ, ਠੀਕ ਹੈ ਜੀ।
ਆ ਦੇਖੋ ਜੀ, ਇਹਦਾ ਨੈਕ ਦਾ ਕੰਮ ਇਸ ਤਰ੍ਹਾਂ ਤੇ ਇਹ ਵਾਲੀ ਆ ਗਈ ਇਹਦੀ ਬਾਟਮ ਤੇ ਇਹ ਵਾਲਾ ਆ ਗਿਆ ਇਹਦਾ ਦੁਪੱਟਾ। ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਪ੍ਰਾਈਸ ਇਹਦਾ ਸਿਰਫ ਹੈਗਾ ਵਿਦ ਦੁਪੱਟਾ ਤਿੰਨ ਸੌ ਪੰਜਾਹ ਰੁਪਏ, ਠੀਕ ਹੈ ਜੀ। ਤਿੰਨ ਸੌ ਪੰਜਾਹ ਰੁਪਏ ਇਹਦਾ ਪ੍ਰਾਈਸ ਹੈ ਜੀ। ਅਦਰਵਾਈਜ਼ ਤੁਸੀਂ ਤਿੰਨ ਸੂਟ ਇਕੱਠੇ ਲੈਣੇ ਹੋਗੇ ਤਾਂ ਤੁਹਾਨੂੰ ਹਜ਼ਾਰ ਰੁਪਏ ਦੇ ਤਿੰਨ ਸੂਟ ਮਿਲਣਗੇ। ਜਲਦੀ ਜਲਦੀ ਆਰਡਰ ਕਰ ਸਕਦੇ ਹੋ ਜੀ ਤੁਸੀਂ ਇਹਨਾਂ ਸੂਟਾਂ ਨੂੰ, ਕਿਉਂਕਿ ਇਹ ਸੂਟਾਂ ਦੀ ਬਸ ਸੇਲ ਲਾਈ ਦਿੱਤੀ ਹੈ, ਇਹ ਨਿਮੇੜਨਾ ਆਪਾਂ ਨੇ ਕੰਮ। ਤੇ ਜਿਹੜਾ ਸਟੱਫ ਹੈ, ਸਟੱਫ ਵੀ ਵਧੀਆ ਹੈਗਾ, ਐਦਾਂ ਨਹੀਂ ਹੈਗਾ ਵੀ ਮਾੜਾ ਹੈਗਾ, ਫੈਬਰਿਕ ਸੋਹਣਾ ਹੈਗਾ। ਪੰਜ ਛੇ ਸੌ ਦਾ ਸੂਟ ਸੇਲ ਹੋਇਆ ਇਹ ਪੂਰੇ ਸੀਜ਼ਨ ਦੇ ਵਿੱਚ। ਤੇ ਲੈਂਥ ਇਹਨਾਂ ਦੀ ਹੋਊਗੀ ਜੀ ਬਿਆਲੀ ਚਾਲੀ, ਬਸ ਇੱਥੇ ਤੱਕ ਲੈਂਥ ਹੈਗੀ। ਆਪਾਂ ਤੁਹਾਨੂੰ ਲੈਂਥ ਵੀ ਦੱਸਾਂਗੇ, ਕਿਉਂਕਿ ਫਿਰ ਬਾਅਦ ਦੇ ਵਿੱਚ ਦਿੱਕਤ ਆ ਜੇ ਕਿ ਸੂਟ ਸਾਡੇ ਨਹੀਂ ਬਣੇ ਹੈਗੇ। ਇਹਨਾਂ ਦੀ ਲੈਂਥ ਹੈ ਜਿਹੜੀ ਚਾਲੀ ਤੋਂ ਨੀਚੇ ਨੀਚੇ ਹੈ, ਬਿਆਲੀ ਕਿਸੇ ਕਿਸੇ ਦੀ ਹੋਏਗੀ, ਚਾਲੀ ਕੁ ਤੱਕ ਇਹਦੀ ਲੈਂਥ ਰਹੂਗੀ, ਠੀਕ ਹੈ ਜੀ। ਗਲੇ ਦਾ ਕੰਮ ਹਰੇਕ ਸ਼ਾਲ ਤੇ ਮਿਲੂਗਾ, ਸੂਟ ਤੇ ਮਿਲੂਗਾ ਤੁਹਾਨੂੰ, ਕਿਸੇ ਦਾ ਕਿਸ ਤਰ੍ਹਾਂ ਕੰਮ ਹੈ, ਕਿਸ ਤਰ੍ਹਾਂ ਐਵੇਂ ਇਹਦੀ ਬਾਟਮ ਹੈ ਜਿਹੜੀ ਉਹ ਲਾਈਨਾਂ ਵਾਲੀ ਹੋ, ਠੀਕ ਹੈ ਜੀ। ਤੇ ਚਲੋ ਤੁਸੀਂ ਜੇ ਕਿਸੇ ਭੈਣ ਨੇ ਇਹ ਸੂਟ ਲੈਣੇ ਤਾਂ ਜਲਦੀ ਜਲਦੀ ਆਪਣੇ ਕੋਲੋਂ ਬਾਈ ਕਰ ਸਕਦੇ ਨੇਗੇ। ਤੁਸੀਂ ਤਿੰਨ ਸੂਟ, ਇੱਕੋ ਕਸਟਮਰ ਤਿੰਨ ਸੂਟਾਂ ਦਾ ਆਰਡਰ ਕਰਦਾ ਹੈ ਤਾਂ ਹਜ਼ਾਰ ਰੁਪਏ ਦੇ ਤਿੰਨ ਸੂਟ ਮਿਲਣਗੇ ਜੀ। ਤੁਹਾਡਾ ਵਰਕ ਬਹੁਤ ਹੀ ਸੋਹਣਾ ਹੁੰਦਾ। Thank you ਜੀ, ਧੰਨਵਾਦ ਜੀ। ਕਰਵਾ ਲਓ ਜ਼ਰੂਰ ਫਿਰ। ਹਾਂਜੀ, ਵਰਕ ਆਪਾਂ ਪੂਰਾ ਸਫਾਈ ਤੇ ਕਰਦੇ, ਕੰਮ ਵਧੀਆ ਕਰਦੇ ਹਾਂ, ਹਨਾ। ਤੇ ਆਹ ਵਾਲਾ ਦੇਖੋ ਜੀ ਇਹਦਾ ਦੁਪੱਟਾ, ਦੁਪੱਟਾ ਵੀ ਇਹਦਾ ਐ ਛੋਟਾ ਦੁਪੱਟਾ ਨਹੀਂ ਹੈਗਾ, ਦੁਪੱਟਾ ਵੀ ਜਿਹੜਾ ਇਹਦਾ ਪੂਰਾ ਵਧੀਆ ਵੱਡਾ ਦੁਪੱਟਾ ਹੈਗਾ। ਦੇਖੋ ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋ, ਆਪਾਂ ਤੁਹਾਨੂੰ ਇੱਕ ਦੁਪੱਟਾ ਖੋਲ ਕੇ ਦਿਖਾਤਾ ਤੇ ਪੂਰੇ ਸੂਟ ਦੋ ਤਿੰਨ ਖੋਲ ਕੇ ਦਿਖਾਤੇ। ਅਦਰਵਾਈਜ਼ ਤੁਸੀਂ ਤਿੰਨ ਸੂਟਾਂ ਦਾ ਆਰਡਰ ਕਰਦੇ ਹੋ ਤਾਂ ਤੁਹਾਨੂੰ ਹਜ਼ਾਰ ਦੇ ਤਿੰਨ ਸੂਟ ਮਿਲਣਗੇ। ਜੇ ਤੁਸੀਂ ਇੱਕ ਲੈਂਦੇ ਹੋ ਤਾਂ ਤਿੰਨ ਸੌ ਪੰਜਾਹ ਰੁਪਏ ਦੀ ਰੇਂਜ ਦਾ, ਠੀਕ ਹੈ ਜੀ। ਸ਼ਿਪਿੰਗ ਅਲੱਗ ਰਹੂਗੀ ਜੀ। ਇਹਨਾਂ ਦੇ ਵਿੱਚ ਕਾਫੀ ਸਾਰੇ ਡਿਜ਼ਾਈਨ ਹੈਗੇ ਨੇਗੇ। ਤੇ ਅੱਜ ਦੀ ਵੀਡੀਓ ਤਾਂ ਹੁਣ ਦੇਖੋ ਹੋ ਗਿਆ ਸਤਾਰਾਂ ਅਠਾਰਾਂ ਮਿੰਟ ਹੋ ਗਏ ਜੀ ਆਪਾਂ ਨੂੰ ਲਾਈਵ ਹੋਇਆਂ ਨੂੰ, ਤੇ ਹੁਣ ਆਪਾਂ ਜਾਂਦੇ ਆਂਗੇ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ ਨੂੰ, ਹੋਰ ਸੋਹਣੇ ਸੋਹਣੇ ਸੂਟ ਦਿਖਾਉਣੇ ਆ। ਪਲੀਜ਼ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਵੈਰੀ ਨਾਈਸ ਸਿਸਟਰ ਜੀ, thank you ਜੀ। ਲੇਟ ਹੋ ਗਏ ਤੁਸੀਂ, ਹੁਣ ਆਏ ਹੋ, ਹੁਣ ਮੇਰਾ ਜਾਣ ਦਾ ਟਾਈਮ ਹੈ। ਕਿਵੇਂ ਹੋ, ਠੀਕ ਹੋ ਸਾਰੇ? ਤੁਹਾਡਾ ਵਰਕ ਬਹੁਤ ਹੀ ਸੋਹਣਾ ਲੱਗਦਾ। ਹਰਮਨ ਕੌਰ ਜੀ, ਕਿੱਥੋਂ ਦੀਦੀ ਤੁਸੀਂ? ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਬਹੁਤ ਘੱਟ ਆਉਂਦੇ ਨੇ, ਕਮੈਂਟ ਭੈਣਾਂ ਬਹੁਤ ਕਰਦੀਆਂ ਨੇ ਤੇ ਭੈਣਾਂ ਚਲੋ ਜੁੜਦੀਆਂ ਵੀ ਵਧੀਆ ਨੇ ਆਪਣੇ ਨਾਲ, ਪਰ ਜਿਹੜੇ ਲਾਈਵ ਨੂੰ ਲਾਈਕ ਨਹੀਂ ਆਉਂਦੇ, ਪਲੀਜ਼ ਡਬਲ ਟਾਈਪ ਕਰਕੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਡਬਲ ਟਾਈਪ ਕਰਕੇ ਸਕਰੀਨ ਦੇ ਉੱਤੇ ਟੱਚ ਹੋ ਕਰਕੇ ਜੀ ਲਾਈਕ ਹੋ ਜਾਂਦਾ ਹੁੰਦਾ। ਸਕਰੀਨ ਤੇ ਡਬਲ ਟੱਚ ਕਰ ਲਿਆ ਕਰੋ, ਲਾਈਕ ਹੋ ਜਾਂਦਾ, ਠੀਕ ਹੈ ਜੀ। ਜਦੋਂ ਵੀ ਤੁਸੀਂ ਲਾਈਵ ਦੇ ਵਿੱਚ ਹੋਣੇ ਹੋ ਆਪਣੇ ਨਾਲ, ਲਾਈਕ ਜ਼ਰੂਰ ਕਰਿਆ ਕਰੋ।
ਆਪਾਂ ਕਾਟਨ ਦੇ ਦੁਪੱਟਿਆਂ ਦੀ ਵੀ ਸੇਲ ਲਾਈ ਹੋਈ ਹੈਗੀ। ਇੱਕ ਆਪਣੇ ਕੋਲੇ ਲੀਲਨ ਦੇ ਦੁਪੱਟੇ ਨੇ ਜੀ, ਜ਼ਿਆਦਾ ਛੋਟੇ ਵੀ ਨਹੀਂ ਹੈਗੇ, ਵੱਡੇ ਵੀ ਨਹੀਂ ਹੈਗੇ, ਉਹ ਵੀ ਦੁਪੱਟੇ ਹੈਗੇ ਨੇ ਸੌ ਰੁਪਏ ਦੇ ਤਿੰਨ। ਕਿਉਂਕਿ ਕੁਛ ਤੁਹਾਨੂੰ ਹੁਣ ਪਤਾ ਵੀ ਹੈ ਹਨਾ ਜੀ, ਆਪਾਂ ਨੇ ਇਹ ਸ਼ਾਪ ਖੇਤ ਲੈ ਕੇ ਜਾਣੀ ਹੈ, ਆਪਾਂ ਨੇ ਖੇਤ ਹੁਣ ਦੁਕਾਨ ਪਾਈ ਹੈ, ਤਾਂ ਕਰਕੇ ਜਿਹੜਾ ਆਪਾਂ ਨੇ ਸ਼ਾਪ ਦੇ ਇਹ ਕੱਪੜਾ ਆਪਾਂ ਕੱਢਾਂਗੇ ਤੇ ਇਹਨਾਂ ਤੇ ਆਪਾਂ ਤਾਂ ਕਰਕੇ ਵੀ ਡਿਸਕਾਊਂਟ ਲਾਇਆ ਹੋਇਆ। ਤੁਸੀਂ ਜ਼ਰੂਰ ਜਿਹੜੀਆਂ ਭੈਣਾਂ ਆਪਣੇ ਕੋਲੇ ਆਰਡਰ ਲੈਂਦੀਆਂ ਨੇ, ਸੂਟ ਵਰਕ ਕਰਵਾਉਂਦੀਆਂ ਨੇ, ਇਹਨਾਂ ਦੇ ਵਿੱਚੋਂ ਵੀ ਜ਼ਰੂਰ ਇੱਕ ਇੱਕ ਦੋ ਦੋ ਸੂਟ ਪਸੰਦ ਕਰਨ ਲੈਣ। ਜਿਹੜੇ ਜਿਹੜੇ ਵਧੀਆ ਲੱਗਦੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਨੇ। ਇਹਨਾਂ ਦੀ ਆਪਾਂ ਵੀਡੀਓ ਵੀ ਪਾ ਦਾਂਗੇ ਇੱਕ, ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਭੈਣਾਂ ਦਾ, ਜਿਹੜੀਆਂ ਭੈਣਾਂ ਆਪਣੇ ਨਾਲ ਲਾਈਵ ਦੇ ਵਿੱਚ ਜੁੜੀਆਂ ਨੇਗੀਆਂ, ਦਿਲ ਤੋਂ ਧੰਨਵਾਦ। ਜਿਨ੍ਹਾਂ ਭੈਣਾਂ ਨੇ, ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਆਰ ਕੇ ਨੰਬਰਦਾਰ ਬੁਟੀਕ ਵਾਲੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਸੋਹਣੇ ਸੋਹਣੇ ਸੂਟ ਦਿਖਾਉਂਦੇ ਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।